ਸਤਿ ਸ਼੍ਰੀ ਅਕਾਲ ਜੀ। ਆਪਣਾ ਬਾਈ ਜੀ ਖੇਤ ਆ ਆ ਗਈ ਸੜਕ ਜੀ ਬਾਈ ਫੁੱਟ ਦੀ, ਬਾਰਾਂ ਫੁੱਟ ਬਣੀ ਹੋਈ ਆ, ਦੋਨੋਂ ਸਾਈਡ ਤੇ ਪੰਜ ਪੰਜ ਫੁੱਟ ਕੱਚੀ ਆ ਜੀ। ਆਹ ਵੱਟ ਪਨੀਰੀ ਤੋਂ ਸ਼ੁਰੂ ਆ ਜੀ ਖੇਤ ਆਪਣਾ, ਇਸ ਤਰ੍ਹਾਂ ਗਿਆ ਜੀ ਆ ਸਫੈਦੇ ਤੱਕ ਦੋ ਕਿੱਲੇ ਲੰਬਾ ਜੀ, ਇਹਦੇ ਨਾਲ ਅਗਲਾ ਤਿੰਨ ਕਿੱਲੇ ਜੀ। ਇਸ ਤਰ੍ਹਾਂ ਸੜਕ ਤੋਂ ਗਿਆ ਜੀ ਇਹ ਤਿੰਨ ਕਿੱਲੇ ਫਰੰਟ ਜੀ, ਉਹ ਸਫੈਦੇ ਤੱਕ ਹੀ ਤਿੰਨ ਕਿੱਲੇ ਪੱਟੀ ਅਗਲੀ ਆ ਜੀ। ਸੜਕ ਤੋਂ ਇਸ ਸਾਈਡ ਤੇ ਹੈ ਜੀ ਗਿਆਰਾਂ ਕਿੱਲੇ। ਇੱਕ ਕਨੈਕਸ਼ਨ ਟ੍ਰਾਂਸਫਾਰਮ ਆ ਗਿਆ ਜੀ, ਇੱਕ ਆਹ ਬੋਰ ਦਾ ਕਨੈਕਸ਼ਨ ਦੂਸਰਾ ਜੀ ਉਹ ਚੱਲ ਰਿਹਾ, ਦੋ ਕਨੈਕਸ਼ਨ ਆ ਜੀ। ਇਸ ਦੂਸਰੀ ਸਾਈਡ ਤੋਂ ਹੈ ਜੀ ਇਸ ਸਾਈਡ ਸੇਮ ਹੀ ਸਾਢੇ ਤਿੰਨ ਕਿੱਲੇ ਫਰੰਟ ਗਿਆ ਜੀ ਇਸ ਸਾਈਡ ਤੇ, ਸੜਕ ਦੇ ਨਾਲ ਸਾਢੇ ਛੇ ਕਿੱਲੇ ਫਰੰਟ ਆ ਜੀ। ਇਸ ਸਾਈਡ ਹੈ ਸੋਲਾਂ ਕਿੱਲੇ, ਜਿਹਦੇ ਵਿੱਚ ਇੱਕ ਤਾਂ ਕੋਠੀ ਆ ਜੀ ਬਿਲਕੁਲ ਨਵੀਂ ਬਣੀ ਹੋਈ, ਇੱਕ ਸਾਹਮਣੇ ਉਹ ਕਰ ਰਿਹਾ ਜੀ ਕੋਠੀ, ਉਹ ਵੀ ਤਿੰਨ ਸਾਲ ਹੋਏ ਚਾਰ ਬਣੀ ਨੂੰ। ਸਤਾਈ ਕਿੱਲੇ ਜੀ ਟੋਟਲ, ਤਕਸੀਮ ਖਾਤਾ ਜੀ। ਇੱਕ ਨੰਬਰ ਪਾਣੀ ਹੈ, ਸੜਕ ਦੇ ਉੱਪਰ ਸਾਢੇ ਛੇ ਕਿੱਲੇ ਫਰੰਟ ਆ ਜੀ, ਸਾਹਮਣੇ ਨਹਿਰ ਆ ਗਈ ਜੀ। ਉਹ ਸੜਕ ਦੇ ਨਾਲ ਨਾਲ ਹੀ ਖਾਲਾ ਜੀ, ਪੱਕਾ ਖਾਲਾ ਜੀ। ਛੇ ਕਿੱਲੇ ਨਹਿਰ ਤੋਂ ਆਪਣਾ ਇੱਥੋਂ ਖੇਤ ਤੋਂ ਮੋਗਾ ਜੀ, ਛੇਵੇਂ ਕਿੱਲੇ ਤੇ ਦੂਸਰਾ ਮੋਗਾ ਆਪਣਾ ਨੱਕਾ ਆਪਣਾ ਜੀ। ਇਸ ਸਾਈਡ ਤੇ ਛੋਟੀ ਨਹਿਰ ਆ ਗਈ ਜੀ, ਆ ਵੱਡੀ ਮੇਨ ਨਹਿਰ ਆ ਗਈ ਜੀ। ਮੇਨ ਨਹਿਰ ਚੋਂ ਮੋਗਾ ਜੀ ਆਪਾਂ ਨੂੰ। ਸਤਾਈ ਮਿੰਟ ਕਿੱਲੇ ਦਾ ਪਾਣੀ ਹੈ ਜੀ। ਦੋ ਟਿਊਬਵੈੱਲ ਕਨੈਕਸ਼ਨ ਆ ਗਏ ਜੀ, ਦੋ ਘਰ ਆ ਗਏ ਜੀ। ਸਾਰਾ ਧਾਨ ਵਾਲਾ ਖੇਤ ਹੈ ਜੀ, ਤਕਸੀਮ ਖਾਤਾ, ਸਤਾਈ ਕਿੱਲੇ ਜੀ।